ਲਓ ਜੀ, ਬਿੱਲੀ ਥੈਲਿਓਂ ਬਾਹਰ ਆ ਗਈ। ਭਾਰਤੀ ਚੋਣ ਕਮਿਸ਼ਨ ਨੇ ਐਲਾਨ ਕਰਤਾ ਕਿ ਇਹ ਵੋਟ ਸੁਧਾਈ ਦਾ ਕੰਮ ਇਕੱਲੇ ਬਿਹਾਰ ਤੱਕ ਨਹੀਂ, ਪੂਰੇ ਮੁਲਕ 'ਚ ਹੋਏਗਾ। ਬਿਲਕੁਲ ਜੀ, ਵੋਟਾਂ ਦੀ ਪੜਚੋਲ ਹੈ, ਜਿਹੜੇ ਇਸ ਦੁਨੀਆ 'ਚ ਨਹੀਂ ਰਹੇ ਉਹਨਾਂ ਦੇ ਨਾਮ ਕੱਟੇ ਜਾਣੇ ਚਾਹੀਦੇ ਨੇ, ਜਿਹੜੇ ਜਿਉਂਦੇ ਜਾਗਦੇ ਉਹਨਾਂ ਦੀ ਵੋਟ ਬਣੀ ਰਹਿਣੀ ਚਾਹੀਦੀ ਹੈ। ਪਿੰਡ ਪੱਧਰ ਤੇ, ਕਸਬੇ ਪੱਧਰ ਤੇ, ਵਾਰਡ ਪੱਧਰ ਤੇ ਸਭ ਨੂੰ ਪਤਾ ਹੁੰਦਾ ਹੈ ਕਿ ਇਹ ਬੰਦਾ ਨਜਾਇਜ਼ ਬਣਿਆ, ਜਾਇਜ਼ ਬਣਿਆ, ਇੱਥੇ ਦਾ ਹੈ, ਨਹੀਂ ਹੈ, ਬਾਹਰ ਦਾ, ਕਿੱਥੇ ਦਾ। ਪਰ ਚੋਣ ਕਮਿਸ਼ਨ ਜਿਵੇਂ ਕਾਗਜ਼ ਪੱਤਰ ਮੰਗ ਰਿਹਾ, ਜਿਹੜੇ ਗਿਆਰਾਂ ਮਤਲਬ ਡਾਕੂਮੈਂਟ ਬਣਾਏ ਗਏ ਨੇ ਬਿਹਾਰ ਬਿਹਾਰ ਦੇ ਵੱਲ, ਉਹਨਾਂ ਚ ਕਹਿੰਦੇ ਤਿੰਨ ਚਾਰ ਤਾਂ ਡਾਕੂਮੈਂਟ ਅਜਿਹੇ ਨੇ ਜਿਹੜੇ ਬਿਹਾਰ 'ਚ ਹੈ ਹੀ ਨਹੀਂ, ਤੇ ਫਿਰ ਕਿੱਥੋਂ ਲਿਆ ਕੇ ਦੇਣੇ? ਤੇ ਇਸ ਲਈ ਦੋ ਡਾਕੂਮੈਂਟ ਅਜਿਹੇ ਨੇ ਜਿਨ੍ਹਾਂ 'ਚ ਜਨਮ ਤਰੀਕ ਦਾ ਤੇ ਅਤੇ ਪਤੇ ਦਾ ਕੋਈ ਥਾਂ ਹੀ ਨਹੀਂ, ਤੇ ਫਿਰ ਉਹਨਾਂ ਦਾ ਕੀ ਬੇਸ ਹੈ ਜੀ, ਅਤਾ ਪਤਾ ਹੀ ਨਹੀਂ ਉਹਦੇ ਵਿੱਚ। ਸੋ ਇਸ ਲਈ ਕਹਿੰਦੇ ਕਿ ਇਹ ਸਾਰੀ ਮਨਘੜਤ ਕਹਾਣੀ ਹੈ। ਕੁਝ ਤਰ੍ਹਾਂ ਇਸ ਨੂੰ ਖਾਸ ਕਰ ਭਾਰਤੀ ਜਨਤਾ ਪਾਰਟੀ ਦੇ ਉਲਟ ਖੜੀਆਂ ਰਾਜਨੀਤਿਕ ਧਿਰਾਂ ਇਸ ਨੂੰ ਚੋਣਾਂ ਨਾਲ ਜੋੜ ਕੇ ਦੇਖ ਰਹੀਆਂ ਨੇ ਕਿ ਜਿਹੜੀ ਵੋਟ ਬੀਜੇਪੀ ਨੂੰ ਨਹੀਂ ਪੈਂਦੀ ਜਾਂ ਨਹੀਂ ਪੈਣ ਦੀ ਆਸ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਕਹਿੰਦੇ ਚੋਣ ਕਮਿਸ਼ਨ ਬੀਜੇਪੀ ਦਾ ਸੈੱਲ ਬਣ ਕੇ, ਵਿੰਗ ਬਣ ਕੇ ਕੰਮ ਕਰ ਰਿਹਾ। ਪਰ ਇੱਧਰ ਚੋਣ ਕਮਿਸ਼ਨ ਕਹਿੰਦਾ ਹੁਣ ਪੂਰੇ ਦੇਸ਼ 'ਚ ਵੋਟਰ ਸੂਚੀਆਂ ਦੀ ਮੁੜ ਸੁਧਾਈ ਹੋਊਗੀ। ਇਹ ਪਹਿਲਾਂ ਹੀ ਸੀਗਾ, ਸੁਪਰੀਮ ਕੋਰਟ ਪਹੁੰਚੀਆਂ ਨੇ ਗਿਆਰਾਂ ਬਾਰਾਂ ਪਟੀਸ਼ਨਾਂ ਜਿਹੜੀਆਂ ਇਸ ਗੱਲ ਦੇ ਉੱਤੇ ਸੁਣਵਾਈ ਚੱਲ ਰਹੀ ਹੈ। ਪਰ ਕੀ ਸੁਪਰੀਮ ਕੋਰਟ ਨੂੰ ਵੀ ਚੋਣ ਕਮਿਸ਼ਨ ਕੁਝ ਗੱਲਾਂ ਲੁਕੋ ਰਿਹਾ? ਚਲੋ ਪਹਿਲਾਂ ਆਪਾਂ ਇਸ ਗੱਲ ਤੇ ਗੌਰ ਕਰਦੇ ਹਾਂ। ਅਗਲੇ ਮਹੀਨੇ ਤੋਂ ਪ੍ਰਕਿਰਿਆ ਸ਼ੁਰੂ ਕਰਨ ਦੀ ਤਿਆਰੀ ਹੋ ਗਈ ਹੈ ਜੀ। ਕਹਿੰਦੇ ਰਾਜਾਂ ਦੇ ਚੋਣ ਅਧਿਕਾਰੀਆਂ ਨੂੰ ਪੁਰਾਣੀਆਂ ਵੋਟਰ ਸੂਚੀਆਂ ਵੈਬਸਾਈਟ ਤੇ ਪਾਉਣ ਦੀਆਂ ਹੁਕਮ ਹੋ ਗਏ ਨੇ ਤੇ ਕਈ ਥਾਵਾਂ ਤੇ ਇਹਦੀ ਅਪਲੋਡ ਕੀਤੀਆਂ ਜਾ ਰਹੀਆਂ ਨੇ। ਅਗਲੇ ਮਹੀਨੇ ਦੇਸ਼ ਪੱਧਰ ਦੇ ਉੱਤੇ ਕਹਿੰਦੇ ਜੀ ਵੋਟਰ ਸੂਚੀਆਂ ਦੀ ਵਿਸ਼ੇਸ਼ ਵਿਆਪਕ ਪੱਧਰ ਦੇ ਉੱਤੇ, ਵੱਡੇ ਪੱਧਰ ਦੇ ਉੱਤੇ ਸੁਧਾਈ ਦਾ ਕੰਮ ਸ਼ੁਰੂ ਹੋਊਗਾ ਤੇ ਇਹਦੇ ਲਈ ਕਹਿੰਦੇ ਜੀ ਬਕਾਇਦਾ ਹਰੇਕ ਸੂਬੇ ਦੇ ਜ਼ਿਲ੍ਹਾ ਪੱਧਰ ਦੇ ਚੋਣ ਅਧਿਕਾਰੀਆਂ ਨੂੰ ਡਿਊਟੀ ਲਗਾ ਦਿੱਤੀ ਗਈ ਹੈ। ਸੁਪਰੀਮ ਕੋਰਟ ਤੱਕ ਵੀ ਮਾਮਲਾ ਪਹੁੰਚਿਆ, ਉਹਦੇ ਬਾਵਜੂਦ ਵੀ ਕਹਿੰਦੇ ਕੰਮ ਅੱਗੇ ਫੜ ਗਿਆ। ਕਈ ਰਾਜਾਂ ਦੇ ਮੁੱਖ ਚੋਣ ਅਧਿਕਾਰੀਆਂ ਨੇ ਆਪੋ ਆਪਣੇ ਸੂਬਿਆਂ ਦੇ ਵਿੱਚ ਪਹਿਲਾਂ ਹੀ ਕਹਿੰਦੇ ਵਿਸ਼ੇਸ਼ ਸੁਧਾਈ ਦੇ ਬਾਅਦ ਪ੍ਰਕਾਸ਼ਿਤ ਵੋਟਰ ਸੂਚੀਆਂ ਅਪਲੋਡ ਕਰ ਦਿੱਤੀਆਂ ਨੇ, ਜਨਤਕ ਕਰਨੀਆਂ ਸ਼ੁਰੂ ਕਰ ਦਿੱਤੀਆਂ। ਦਿੱਲੀ ਦੇ ਮੁੱਖ ਚੋਣ ਅਧਿਕਾਰੀ ਦੀ ਵੈਬਸਾਈਟ ਦੇ ਉੱਤੇ ਕਹਿੰਦੇ ਜੀ ਦੋ ਹਜ਼ਾਰ ਅੱਠ ਦੀ ਵੋਟਰ ਸੂਚੀ ਮੁਹੱਈਆ ਕਰਾਈ ਗਈ ਹੈ। ਇਸੇ ਤਰ੍ਹਾਂ ਕਈ ਥਾਵਾਂ ਤੇ ਦੋ ਹਜ਼ਾਰ ਛੇ ਵਾਲੀ ਆ। ਸੋ ਹੁਣ ਇਹਦੇ ਵਿੱਚ ਮੁੜ ਤੇ ਜੇ ਸੋਧ ਦੀ ਪ੍ਰਕਿਰਿਆ ਆਉਂਦੀ ਹੈ ਤਾਂ ਆਉਂਦੇ ਸਮੇਂ 'ਚ ਨਵੇਂ ਸਿਰੇ ਤੋਂ ਅਪਲੋਡ ਹੋ ਕੇ ਸਾਹਮਣੇ ਆਉਣਗੀਆਂ। ਕਹਿੰਦੇ ਜੀ ਚੋਣ ਕਮਿਸ਼ਨ ਬਿਹਾਰ ਦੀ ਦੋ ਹਜ਼ਾਰ ਤਿੰਨ ਦੀ ਵੋਟਰ ਸੂਚੀ 'ਚ ਮੁੜ ਸੁਧਾਈ ਕਰ ਰਿਹਾ ਤੇ ਇਸ ਮਸਲੇ ਨੂੰ ਲੈ ਕੇ ਕਈ ਧਿਰਾਂ ਆਹਮੋ ਸਾਹਮਣੇ ਨੇ। ਉਹ ਕਹਿ ਰਹੇ ਨੇ, ਉਹਨਾਂ ਨੇ ਕਹਿੰਦੇ ਸੁਪਰੀਮ ਕੋਰਟ 'ਚ ਦੱਸਿਆ ਕਿ ਅਸੀਂ ਘਰ ਘਰ ਜਾ ਰਹੇ ਹਾਂ ਜੀ, ਫਾਰਮ ਭਰਾ ਰਹੇ ਹਾਂ ਜੀ ਤੇ ਕਿਸੇ ਨੂੰ ਸੁਣੇ ਬਿਨਾਂ ਅਸੀਂ ਵੋਟ ਨਹੀਂ ਕੱਟਾਂਗੇ। ਪਰ ਕਹਿੰਦੇ ਬਿਹਾਰ ਦੀ ਵੋਟਰ ਸੂਚੀ ਦੇ ਵਿੱਚ ਚੋਣ ਕਮਿਸ਼ਨ ਨੇ ਦਾਅਵਾ ਕੀਤਾ ਕਿ ਵੱਡੀ ਗਿਣਤੀ ਦੇ ਵਿੱਚ ਨੇਪਾਲੀ ਤੇ ਬੰਗਲਾਦੇਸ਼ੀ ਇਹ ਕਹਿੰਦੇ ਜੀ ਇਹ ਵੱਡੀ ਗਿਣਤੀ 'ਚ ਨੇ, ਮਿਆਂਮਾਰ ਦੇ, ਬੰਗਲਾਦੇਸ਼ ਦੇ, ਨੇਪਾਲ ਦੇ ਇਹ ਲੋਕ ਵੱਡੀ ਗਿਣਤੀ 'ਚ ਵੋਟਾਂ ਬਣੀਆਂ ਹੋਈਆਂ ਨੇ, ਇਹ ਕਹਿੰਦੇ ਇਹ ਕੱਟ ਰਹੇ ਆ। ਤੇ ਇੱਧਰ ਇਸ ਨੂੰ ਲੈ ਕੇ ਮਤਲਬ ਕਿ ਤੇਜਸਵੀ ਕਹਿੰਦਾ ਜੀ ਕਿ ਜੇ ਇਹ ਗੱਲ ਹੈ, ਕਹਿੰਦਾ ਅਸੀਂ ਤਾਂ ਵੱਡੇ ਮਾਰਜਨ ਨਾਲ ਹਾਰੇ ਸੀ, ਤੇ ਫਿਰ ਕੀ ਨੇਪਾਲੀਆਂ ਦੀ, ਕੀ ਬੰਗਾ ਬੰਗਲਾਦੇਸ਼ੀਆਂ ਦੀ, ਹੈਂ ਕੀ ਮੀਆਂਮਾਰ ਵਾਲਿਆਂ ਦੀ, ਇਹਨਾਂ ਸਾਰਿਆਂ ਦੀਆਂ ਵੋਟਾਂ ਲੈ ਕੇ ਜਿੱਤੇ ਨੇ ਕਹਿੰਦੇ ਨਰਿੰਦਰ ਮੋਦੀ। ਅਗਲਾ ਸਵਾਲ ਕਰਦਾ। ਆਰਜੇਡੀ ਆਗੂ ਤੇਜਸਵੀ ਯਾਦਵ ਨੇ ਇਸ ਘਟਨਾਕ੍ਰਮ ਤੇ ਪ੍ਰਤੀਕਰਮ ਦਿੰਦਿਆਂ ਕਿਹਾ ਕਿ ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਚੌਵੀ ਸਮੇਤ ਕਈ ਚੋਣਾਂ ਹੋਈਆਂ, ਕਹਿੰਦੇ ਅਸੀਂ ਕਹਿੰਦੇ ਵੱਡੇ ਅੰਤਰ ਨਾਲ ਹਾਰਦੇ ਰਹੇ ਹਾਂ। ਤੇ ਕਹਿੰਦੇ ਜੇ ਸਾਡੀ ਹਾਰ ਏਡੀ ਏਡੀ ਬੜੇ ਪੱਧਰ ਤੇ ਹੋਈ ਆ, ਫਿਰ ਕੀ ਇਹਨਾਂ ਮਤਲਬ ਉਹ ਵੋਟਾਂ ਸਾਰੀਆਂ ਬੀਜੇਪੀ ਨੂੰ ਪੈਂਦੀਆਂ ਰਹੀਆਂ? ਕਹਿੰਦੇ ਇਹ ਕਹਿ ਰਹੇ ਨੇ ਉਹ। ਸੋ ਹੁਣ ਇਹ ਤਾਂ ਯੋ ਜਾਣਨ ਕੀ ਹੈ, ਪਰ ਚੋਣ ਕਮਿਸ਼ਨ ਦੇ ਅਧਿਕਾਰੀਆਂ ਨੇ ਦਾਅਵਾ ਕੀਤਾ ਕਿ ਸਾਡੇ ਕੋਲ ਜਿਹੜੇ ਅੰਕੜੇ ਤੱਥ ਆ ਰਹੇ ਨੇ ਉਹਦੇ ਵਿੱਚ ਕਹਿੰਦੇ ਜੀ ਕਿ ਇਹ ਬੰਗਲਾਦੇਸ਼ ਦੀਆਂ, ਨੇਪਾਲ ਦੀਆਂ ਤੇ ਉੱਥੇ ਦੀਆਂ ਵੋਟਾਂ ਨੇ, ਇਸ ਲਈ ਉਹ ਕੱਟੀਆਂ ਜਾ ਰਹੀਆਂ ਨੇ। ਚਲੋ, ਪਰ ਇੱਧਰ ਕੁਝ ਪਹਿਲੂ ਤਾਂ ਮੀਡੀਆ 'ਚ ਵੀ ਸਾਹਮਣੇ ਆ ਰਹੇ ਨੇ। ਮੀਡੀਆ ਵਾਲੇ ਕਹਿੰਦੇ ਵੀ ਸੱਚਾਈ ਇਹ ਹੈ ਕਿ ਕੋਈ ਘਰ ਘਰ ਜਾ ਕੇ ਜਾਂਚ ਨਹੀਂ ਹੋ ਰਹੀ, ਕੋਈ ਘਰ ਘਰ ਜਾ ਕੇ ਫਾਰਮ ਨਹੀਂ ਭਰਾਏ ਜਾ ਰਹੇ, ਕੋਈ ਦਸਤਾਵੇਜ਼ ਨਹੀਂ ਪੜਚੋਲੇ ਜਾ ਰਹੇ। ਇੱਕ ਥਾਂ ਜਾ ਕੇ ਕਿਤੇ ਬੈਠ ਜਾਂਦੇ ਨੇ, ਸਾਰਿਆਂ ਨੂੰ ਕਹਿੰਦੇ ਨੇ ਆ ਜਾਓ ਗਾਉਂ ਵਾਲੋ, ਜਿਵੇਂ ਸਰਪੰਚ ਦੇ ਘਰੇ ਮੰਜਾ ਡਾਹ ਲਿਆ ਹੈ, ਕਿਤੇ ਬਾਹਰ ਮਤਲਬ ਕਿ ਕੋਈ ਸਰਾਂ ਹੈ ਪਿੰਡ ਦੇ ਵਿੱਚ, ਸਾਂਝੀ ਥਾਂ ਹੈ, ਕੋਈ ਸੱਥ ਹੈ, ਉੱਥੇ ਕੁਰਸੀ ਮੇਜ਼ ਡਾਹ ਲਿਆ, ਚਲੋ ਚਾਹ ਪਾਣੀ ਸੇਵਾ ਹੋ ਗਈ ਸਾਰਾ ਕੁਛ। ਕਹਿੰਦੇ ਕਿ ਇਹ ਵੀ ਪਹਿਲੂ। ਤੇ ਆਫਲਾਈਨ, ਆਨਲਾਈਨ ਤੇ ਆਫਲਾਈਨ ਦਾ ਵੀ ਖਾਸੀ ਗੜਬੜ ਹੈ। ਕਹਿੰਦੇ ਕੁਝ ਫਾਰਮ ਕਿਹਾ ਜਾ ਰਿਹਾ ਆਨਲਾਈਨ ਆਨਲਾਈਨ ਉਪਲਬਧ ਨਹੀਂ ਹੁੰਦੇ, ਆਫਲਾਈਨ ਜਿਹੜੇ ਮਿਲਦੇ ਨੇ ਉਹਦੇ ਵਿੱਚ ਉਹ ਕਹਿੰਦੇ ਕਿ ਪੂਰੇ ਭਰਨ ਦੇ ਲਈ ਪ੍ਰਕਿਰਿਆ ਨਹੀਂ ਸਾਹਮਣੇ ਆਉਂਦੀ। ਮੈਂ ਇੱਕ ਲੇਖ ਪੜ੍ਹ ਰਿਹਾ ਸੀ ਇਸੇ ਨੂੰ ਲੈ ਕੇ ਜਿਹਨੇ ਕਾਫੀ ਰਾਜ਼ ਖੋਲ੍ਹੇ। ਕਹਿੰਦੇ ਜੀ ਬਿਹਾਰ ਵਿੱਚ ਵੋਟਰ ਸੂਚੀਆਂ ਦੀ ਪੂਰੀ ਸਮੀਖਿਆ ਬਾਰੇ ਚੋਣ ਕਮਿਸ਼ਨ ਵੱਲੋਂ ਜੋ ਨਾਟਕ ਕੀਤਾ ਜਾ ਰਿਹਾ ਉਸ ਵਿੱਚ ਰੋਜ਼ਾਨਾ ਨਵੇਂ ਖੁਲਾਸੇ ਹੋ ਰਹੇ ਨੇ। ਇੱਕ ਪਾਸੇ ਚੋਣ ਕਮਿਸ਼ਨ ਦਾ ਦਾਅਵਾ ਹੈ ਕਿ ਬਿਹਾਰ ਦੇ ਪੰਜਾਹ ਫੀਸਦੀ ਤੋਂ ਵੱਧ ਵੋਟਰਾਂ ਨੇ ਵੋਟਰ ਗਿਣਤੀ ਫਾਰਮ ਭਰਾ ਕੇ ਜਮ੍ਹਾਂ ਕਰਵਾ ਦਿੱਤੇ ਹਨ। ਚੋਣ ਕਮਿਸ਼ਨ ਦਾਅਵਾ ਕਰ ਰਿਹਾ ਹੈ ਕਿ ਪੰਜਾਹ ਫੀਸਦੀ ਤੋਂ ਵੱਧ ਲੋਕਾਂ ਨੇ ਆਪਣੇ ਵੋਟਰ ਫਾਰਮ ਭਰਵਾ ਕੇ ਜਮ੍ਹਾਂ ਕਰਾ ਦਿੱਤੇ ਨੇ। ਤੇ ਦੂਜੇ ਪਾਸੇ ਕਹਿੰਦੇ ਜੋਗਿੰਦਰ ਯਾਦਵ ਹੋਰਾਂ ਦਾ ਇੱਕ ਸੰਗਠਨ ਬਣਿਆ ਹੋਇਆ, ਉਹਨੇ ਦਾਅਵਾ ਕੀਤਾ ਕਿ ਅਜੇ ਤਾਂ ਅੱਧੇ ਤੋਂ ਵੱਧ ਲੋਕਾਂ ਨੂੰ ਫਾਰਮ ਵੀ ਨਹੀਂ ਮਿਲੇ। ਉਹ ਕਹਿੰਦੇ ਬਿਹਾਰ ਦੇ ਵਿੱਚ ਪੰਜਾਹ ਫੀਸਦ ਤੋਂ ਵੱਧ ਵੋਟਰਾਂ ਨੂੰ ਅਜੇ ਤੱਕ ਫਾਰਮ ਵੀ ਉਪਲਬਧ ਨਹੀਂ ਹੋਏ। ਤੇ ਚੋਣ ਕਮਿਸ਼ਨ ਸੁਪਰੀਮ ਕੋਰਟ ਤੱਕ ਜਾਣਕਾਰੀ ਦੇ ਰਹੀ ਜੀ ਕਿ ਪੰਜਾਹ ਫੀਸਦ ਤੋਂ ਵੱਧ ਲੋਕਾਂ ਨੇ ਤਾਂ ਆਪਣੇ ਫਾਰਮ ਜਮ੍ਹਾਂ ਕਰਾਤੇ। ਤੇ ਦੋਵਾਂ ਚੋਂ ਸੱਚਾ ਕੌਣ ਹੈ? ਇਹਦਾ ਮਤਲਬ ਕੋਈ ਲੋਚਾ ਹੈਗਾ। ਉਹ ਕਹਿੰਦੇ ਕੀ ਸੁਪਰੀਮ ਕੋਰਟ ਨੂੰ ਵੀ ਗਲਤ ਜਾਣਕਾਰੀ ਦਿੱਤੀ ਜਾ ਰਹੀ ਹੈ? ਇੱਧਰ ਇਹ ਵੀ ਇੱਕ ਸਵਾਲ ਖੜਾ ਹੋ ਗਿਆ ਕਿ ਜਿਹੜੇ ਗਿਆਰਾਂ ਦਸਤਾਵੇਜ਼ ਮੰਗੇ ਜਾ ਰਹੇ ਨੇ ਕਿ ਤੁਹਾਡੀ ਵੋਟ ਸਹੀ ਹੈ ਜਾਂ ਨਹੀਂ ਹੈ, ਤੁਸੀਂ ਸਾਬਤ ਕਰਨੀ, ਉਹਦੇ ਲਈ ਗਿਆਰਾਂ ਦਸਤਾਵੇਜ਼ਾਂ ਦੀ ਮੰਗ ਹੈ। ਗਿਆਰਾਂ ਦਸਤਾਵੇਜ਼ਾਂ ਦੇ ਆਧਾਰ ਉੱਤੇ ਲੋਕਾਂ ਨੂੰ ਵੋਟ ਬਣਾਉਣ ਦਾ ਫੈਸਲਾ ਕੀਤਾ ਗਿਆ, ਵੋਟਰ ਬਣਾਉਣ ਦਾ ਫੈਸਲਾ ਕੀਤਾ ਗਿਆ। ਉਹਨਾਂ 'ਚ ਤਿੰਨ ਜਨਮ ਮਿਤੀ ਜਾਂ ਰਿਹਾਇਸ਼ੀ ਦਾ ਪਤਾ ਹੀ ਨਹੀਂ ਹੈਗਾ। ਜਿਹੜੇ ਉਹਨਾਂ 'ਚੋਂ ਤਿੰਨ ਚੀਜ਼ ਤਿੰਨ ਕਹਿੰਦੇ ਡਾਕੂਮੈਂਟ ਅਜਿਹੇ ਨੇ ਜਿਨ੍ਹਾਂ 'ਚ ਨਾ ਜਨਮ ਮਿਤੀ ਆ ਨਾ ਰਿਹਾਇਸ਼ ਦਾ ਪਤਾ ਹੈ, ਇਕੱਲੇ ਬੰਦੇ ਦਾ ਨਾਂ, ਪਿਤਾ ਦਾ ਨਾਮ ਹੈ। ਤੇ ਉਹਦੇ ਆਧਾਰ ਤੇ ਕਹਿੰਦੇ ਕਿਵੇਂ ਤੈਅ ਹੋਊਗਾ ਜੀ?
ਤੇ ਦੋ ਦਸਤਾਵੇਜ਼ ਬਿਹਾਰ 'ਚ ਬਣਦੇ ਹੀ ਨਹੀਂ। ਇਹਨਾਂ ਗਿਆਰਾਂ 'ਚ ਜਿਹੜੇ ਰੱਖੇ ਗਏ ਨੇ, ਤਿੰਨ ਉਹ ਨੇ ਜਿਨ੍ਹਾਂ 'ਚ ਨਾ ਜਨਮ ਮਿਤੀ ਦਾ, ਨਾ ਬੰਦੇ ਦੇ ਅਤੇ ਪਤੇ ਦਾ ਕੋਈ ਥਹੁ ਟਿਕਾਣਾ ਹੈ, ਤੇ ਦੋ ਦਸਤਾਵੇਜ਼ ਉਹ ਨੇ ਜਿਹੜੇ ਬਿਹਾਰ ਦੀ ਹੋਂਦ 'ਚ ਨਹੀਂ ਹੈਗੇ, ਬਿਹਾਰ ਸਿਸਟਮ 'ਚ ਨਹੀਂ ਹੈਗੇ। ਫਿਰ ਪੰਜ ਤਾਂ ਕਹਿੰਦੇ ਗਿਆਰਾਂ 'ਚੋਂ ਇਹ ਬਾਹਰ ਹੋ ਗਏ ਜੀ। ਫਿਰ ਤਾਂ ਤੁਸੀਂ ਬੰਦੇ ਹੀ ਬਾਹਰ ਕਰ ਲਏ, ਫਿਰ ਤੁਹਾਡੀ ਮਰਜ਼ੀ ਹੈ ਤੁਸੀਂ ਕਿਹਨੂੰ ਵੋਟ ਬਣਾਉਣੀ ਹੈ, ਕਿਹਦੀ ਨਹੀਂ ਬਣਾਉਣੀ। ਦੋ ਦਸਤਾਵੇਜ਼ ਬਿਹਾਰ ਵਿੱਚ ਬਣਦੇ ਹੀ ਨਹੀਂ ਹਨ। ਅਨੁਸੂਚਿਤ ਜਾਤੀ ਤੇ ਅਨੁਸੂਚਿਤ ਜਨਜਾਤੀ ਦੇ ਸਰਟੀਫਿਕੇਟ, ਜੰਗਲਾਤ ਅਧਿਕਾਰ ਸਰਟੀਫਿਕੇਟ ਤੇ ਨਿਵਾਸ ਸਰਟੀਫਿਕੇਟ ਵਿੱਚ ਜਾਂ ਤਾਂ ਜਨਮ ਮਿਤੀ ਜਾਂ ਰਿਹਾਇਸ਼ ਦਾ ਪਤਾ ਨਹੀਂ ਲਿਖਿਆ ਹੁੰਦਾ, ਜਦਕਿ ਵੋਟਰ ਬਣਨ ਲਈ ਇਹ ਦੋਵੇਂ ਚੀਜ਼ਾਂ ਜ਼ਰੂਰੀ ਨੇ। ਇਹਨਾਂ ਤਿੰਨਾਂ ਦਸਤਾਵੇਜ਼ਾਂ ਵਿੱਚ ਕਿਸੇ ਇੱਕ ਦੇ ਉੱਤੇ ਆਧਾਰ ਉੱਤੇ ਕੋਈ ਵੋਟ ਕਿਵੇਂ ਬਣਾ ਸਕਦਾ? ਇਸ ਤੋਂ ਇਲਾਵਾ ਦੋ ਹੋਰ ਦਸਤਾਵੇਜ਼ ਐਨ ਆਰ ਸੀ ਅਤੇ ਪਰਿਵਾਰਕ ਰਜਿਸਟਰ, ਇਹ ਦੋਵੇਂ ਦਸਤਾਵੇਜ਼ ਬਿਹਾਰ 'ਚ ਉਪਲਬਧ ਹੀ ਨਹੀਂ ਹੈਗੇ। ਕਹਿੰਦੇ ਇਸ ਲਈ ਜੀ ਚੋਣ ਕਮਿਸ਼ਨ ਦਾ ਇਹ ਨਾਟਕ ਲੱਗਦਾ ਕਿ ਤੁਸੀਂ ਨਾਟਕ ਵੀ ਕਰ ਰਹੇ ਹੋ ਤੇ ਸੁਪਰੀਮ ਕੋਰਟ ਦੇ ਦੇ ਵਿੱਚ ਜਿਹੜੀਆਂ ਤੁਹਾਡੇ ਖਿਲਾਫ ਪਟੀਸ਼ਨਾਂ ਪਈਆਂ, ਤੁਸੀਂ ਉਸ ਮਾਮਲੇ ਝੂਠ ਵੀ ਬੋਲ ਰਹੇ ਹੋ। ਸੋ ਚੋਣ ਕਮਿਸ਼ਨ ਦੇ ਉੱਤੇ ਲਗਾਤਾਰ ਇਹ ਘੇਰਾਬੰਦੀ ਵੱਧ ਰਹੀ ਹੈ। ਵਿਰੋਧੀ ਧਿਰਾਂ ਇਹ ਵੀ ਕਹਿ ਰਹੀਆਂ ਕਿ ਮਹਾਰਾਸ਼ਟਰ ਚੱਲ ਗਿਆ, ਬਿਹਾਰ 'ਚ ਨਹੀਂ ਚੱਲਣ ਦਿਆਂਗੇ, ਹੈ ਨਾ, ਬਿਹਾਰ ਯੂਪੀ ਨਹੀਂ ਆ। ਪਰ ਜਿਹੜੀਆਂ ਧਿਰਾਂ ਨੂੰ ਇਹ ਖਦਸ਼ਾ ਸੀ ਕਿ ਬਿਹਾਰ ਤਾਂ ਇੱਕ ਟਰਾਇਲ ਹੈ, ਇਹ ਤਾਂ ਪੂਰੇ ਮੁਲਕ 'ਚ ਲਾਗੂ ਹੋਣਾ, ਸੋ ਚੋਣ ਕਮਿਸ਼ਨ ਨੇ ਐਲਾਨ ਕਰ ਦਿੱਤਾ ਜੀ ਕਿ ਵੋਟ ਸੁਧਾਈ ਦੇ ਨਾਂ ਦੇ ਉੱਤੇ ਨਾਗਰਿਕਤਾ ਪਰਖਣ ਦਾ ਕੰਮ ਹੁਣ ਚੋਣ ਕਮਿਸ਼ਨ ਕਰੂਗਾ। ਬਹੁਤ ਬਹੁਤ ਸ਼ੁਕਰੀਆ।